ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਹਾਲਾਂਕਿ ਬਹੁਤੀਆਂ ਥਾਵਾਂ ਤੇ ਕਾਰਵਾਈਆਂ ਰੁਕ ਜਾਂਦੀਆਂ, ਨਸ਼ਾ ਵਿਰੋਧੀ ਕਮੇਟੀਆਂ ਬਣਦੀਆਂ ਨੇ, ਉੱਥੇ ਖੁਦ ਬੰਦੇ ਮਾਰੇ ਜਾਂਦੇ ਆ ਪਹਿਰੇਦਾਰ, ਪਰ ਇੱਕ ਕੇਸ ਦੇ ਵਿੱਚ ਹੁਣ ਸਜ਼ਾ ਸੁਣਾਈਆਂ ਗਈਆਂ ਸਜ਼ਾਵਾਂ, ਉਸ ਦੇ ਵਿੱਚ ਕਿੰਨੇ ਬੰਦੇ ਆ ਔਰ ਉਹ ਪੂਰਾ ਮਸਲਾ ਕੀ ਯਾਰ, ਕਿਹੜੀ ਮਸਲੇ ਦੇ ਨਾਲ ਜੁੜਿਆ ਹੋਇਆ, ਉਹਦਾ ਪਿਛੋਕੜ ਕੀ ਸੀ ਕੇਸ ਦਾ?
ਦੇਖੋ, ਇੱਕ ਪੰਜਾਬ ਦੇ ਵਿੱਚ ਫਿਰ ਗੱਲ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਆਂਦੀ ਕਿ ਇੱਕ ਡਰੱਗ ਨੂੰ ਲੈ ਕੇ 6000 ਕਰੋੜ ਦਾ ਇੱਕ ਡਰੱਗ ਕਾਰੋਬਾਰ ਦਾ ਮਸਲਾ ਉੱਠਿਆ ਕਿ ਇੰਨਾ ਕਾਰੋਬਾਰ ਆ। ਔਰ ਜਦੋਂ ਜਗਦੀਸ਼ ਭੋਲਾ, ਜੋ ਇੱਕ ਰੁਸਤਮੇ ਹਿੰਦ, ਪਦਮ ਸ਼੍ਰੀ, ਅਰਜੁਨਾ ਅਵਾਰਡੀ, ਪੰਜਾਬ ਪੁਲਿਸ ਦਾ ਡੀਐਸਪੀ, ਜਦੋਂ ਇਸ ਮਸਲੇ ਦੇ ਵਿੱਚ ਫੜਿਆ ਗਿਆ, ਪੰਜਾਬ ਦੀ ਸਿਆਸਤ ਤੇ ਪੰਜਾਬ ਦਾ ਖੇਡ ਜਗਤ ਉਹ ਹਿੱਲ ਗਿਆ ਸੀ। ਉਹ 13 ਸਾਲ ਹੋ ਗਏ ਉਸ ਕੇਸ ਨੂੰ ਵੀ ਚੱਲਦੇ ਆਏ। ਉਹਦੀ ਹੁਣ ਕਿਉਂਕਿ ਇੱਕ ਸੀਬੀਆਈ ਦਾ ਕੇਸ ਸੀ, ਇੱਕ ਈਡੀ ਦਾ ਕੇਸ ਸੀ। ਈਡੀ ਦੀ ਵਿਸ਼ੇਸ਼ ਅਦਾਲਤ ਨੇ ਇਹਨਾਂ ਟੋਟਲ 23 ਜਣੇ ਸੀ, 23 ਚੋਂ ਤੇ 2 ਭਗੌੜਾ ਹੋ ਗਏ, 4 ਬੇਵਕਤੀ ਮੌਤ ਮਾਰੇ ਗਏ ਤੇ 17 ਜਣਿਆਂ ਨੂੰ ਅੱਜ ਈਡੀ ਦੀ ਵਿਸ਼ੇਸ਼ ਅਦਾਲਤ ਨੇ ਸਜ਼ਾ ਸੁਣਾਤੀ ਹੈ। 3 ਸਾਲ ਤੋਂ ਲੈ ਕੇ 10 ਸਾਲ ਤੱਕ ਸਜ਼ਾ ਸੁਣਾਈ ਹੈ। 10 ਸਾਲ ਦੀ ਸਜ਼ਾ ਜਿਹਦੇ ਚ ਮੋਢੀ ਨੇ, ਜਿਹਦੇ ਜਗਦੀਸ਼ ਭੋਲਾ ਹੋਣੀ, ਇਹਨਾਂ ਸੁਣਾਈ, ਇਹਨਾਂ ਦੀਆਂ ਘਰ ਵਾਲੀਆਂ ਨੂੰ ਵੀ ਸਜ਼ਾ ਸੁਣਾਈ ਗਈ ਹੈ, ਕਿਸੇ ਨੂੰ 3 ਸਾਲ ਦੀ, ਕਿਸੇ ਨੂੰ 5 ਸਾਲ। ਔਰ ਇਹਦੀ ਘਰ ਵਾਲੀ ਨੂੰ ਵੀ ਸਜ਼ਾ, ਇਹਦੇ ਸਹੁਰੇ ਨੂੰ ਵੀ ਸਜ਼ਾ, ਔਰ ਇਹਦੇ ਪਿਓ ਦਾ ਵੀ ਨਾਮ, ਜਿਨ੍ਹਾਂ ਦੀ ਪਿੱਛੇ ਜਿਹੇ ਡੈਥ ਹੋ ਗਈ ਆ, ਉਹ ਵੀ ਈਡੀ ਦੀ ਚਾਰਜ ਸ਼ੀਟ ਦੇ ਵਿੱਚ ਦਾਖਲ ਸੀ, ਬਲਸ਼ਿੰਦਰ ਸਿੰਘ ਹੋਣੀ। ਇਹ 17 ਜਣੇ ਜਿਹਦੀ ਅੱਜ ਅਦਾਲਤ ਨੇ ਸਜ਼ਾ ਸੁਣਾਈ। ਔਰ ਇਹਨਾਂ ਕਿਉਂਕਿ ਈਡੀ ਦੀ ਇਨਵੋਲਵਮੈਂਟ ਹੋ ਗਈ, money laundering ਦਾ ਕੇਸ, ਕਿਉਂਕਿ ਇੰਟਰਨੈਸ਼ਨਲ ਡਰੱਗ ਰੈਕਟ ਦੱਸਿਆ ਜਾ ਰਿਹਾ ਸੀ, ਉਸ ਕੇਸ ਦੇ ਤਹਿਤ ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋ ਗਈਆਂ। ਮੋਟੇ ਅੰਦਾਜ਼ੇ ਨਾਲ ਈਡੀ ਦੱਸਦੀ ਕਿ 400 ਕਰੋੜ ਰੁਪਏ ਦੀ ਤੇ ਇਹ ਪ੍ਰਾਪਰਟੀਆਂ ਬਣਾਈਆਂ, ਉਹ ਵੀ ਅਟੈਚ ਕਰ ਲਈਆਂ ਗਈਆਂ। ਔਰ ਇਸ ਨਸ਼ੇ ਦੇ ਕਾਰੋਬਾਰ ਤੋਂ ਹੀ ਪੰਜਾਬ ਦੇ ਵਿੱਚ ਲੱਗਾ ਸੀ ਕਿ ਪੰਜਾਬ 'ਚ ਨਸ਼ੇ ਦਾ ਗੰਦਾ ਖੇਡ ਕਿੰਨਾ ਭੈੜਾ ਵਾ ਤੇ ਕਿੰਨੀ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਬਰਬਾਦ ਕਰ ਦਿੱਤੀ ਗਈ ਆ। ਉਸ ਮਸਲੇ ਦੇ ਵਿੱਚ ਅੱਜ ਸਜ਼ਾ ਸੁਣਾਈਆਂ। ਲੰਮਾ ਚੌੜੇ ਨਾਮ ਨੇ ਇਹਦੇ ਵਿੱਚ ਨਾ ਉਹਦੇ 'ਚ, ਪਰ ਇਹ ਅੱਜ ਵੀ ਜਿਹੜਾ ਨਸ਼ੇ ਦਾ ਜਿਹੜਾ ਕਾਰੋਬਾਰ ਆ ਉਹ ਚੱਲ ਰਿਹਾ ਹੈਗਾ, ਜਿਹਨੇ ਸਾਡੀ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਬਰਬਾਦ ਕਰਕੇ ਰੱਖ ਦਿੱਤੀ ਹੈਗੀ ਆ। ਔਰ ਇਸ ਤੇ ਸਾਰੀਆਂ ਸਰਕਾਰਾਂ ਲਗਭਗ ਨਸ਼ੇ ਦੇ ਕਾਰੋਬਾਰ ਦੇ ਵਿੱਚ ਬੁਰੀ ਤਰ੍ਹਾਂ ਜਿਹੜੀਆਂ ਨੇ ਉਹ ਫੇਲ ਹੋਈਆਂ ਨੇ। ਕਿਸੇ ਨੇ ਆਪਣੀ ਗੰਭੀਰਤਾ ਦਿਖਾਈ ਨਹੀਂ, ਨਾ ਜ਼ਿੰਮੇਵਾਰੀ ਸਮਝੀ ਹੈਗੀ ਆ। ਉਹਨੂੰ ਲੈ ਕੇ ਸਿਆਸਤ ਜਿਹੜੀ ਆ ਉਹ ਰੋਜ਼ ਹੁੰਦੀ ਰਹੀ ਹੈਗੀ ਆ। ਹੁਣ ਇਹ ਜਿਹੜਾ ਮਸਲਾ, ਜਿਹੜਾ ਜਗਦੀਸ਼ ਭੋਲੇ ਵਾਲਾ ਮਸਲਾ ਨਾ, ਇਹਦੇ 'ਚ ਦੇਖੋ 17 ਜਾਣੇ, ਜਿਹਦੇ ਵਿੱਚ ਜਗਦੀਸ਼ ਭੋਲਾ, ਮਨਪ੍ਰੀਤ ਸਿੰਘ, ਸੁਖਰਾਜ ਸਿੰਘ, ਸੁਖਜੀਤ ਸਿੰਘ ਸੁੱਖਾ, ਮਨਿੰਦਰ ਸਿੰਘ, ਦਵਿੰਦਰ ਸਿੰਘ ਹੈਪੀ, ਅਵਤਾਰ ਸਿੰਘ, ਇਹਨਾਂ ਨੂੰ ਤੇ 10-10 ਸਾਲ ਦੀ ਸਜ਼ਾ ਹੋਈ ਹੈ। ਜਗਦੀਸ਼ ਭੋਲੇ ਦੀ ਪਤਨੀ ਆ ਗੁਰਪ੍ਰੀਤ ਕੌਰ, ਅਵਤਾਰ ਸਿੰਘ ਦੀ ਪਤਨੀ ਸੰਦੀਪ ਕੌਰ, ਜਗਮਿੰਦਰ ਕੌਰ ਔਲਖ, ਗੁਰਮੀਤ ਕੌਰ, ਅਰਮਜੀਤ ਸਿੰਘ ਤੇ ਭੋਲਾ, ਜਗਦੀਸ਼ ਭੋਲਾ ਦਾ ਸਹੁਰਾ ਦਲੀਪ ਮਾਨ, ਇਹਨਾਂ ਨੂੰ 3-3 ਸਾਲ ਦੀ ਸਜ਼ਾ ਹੋਈ ਹੈ। ਤੇ ਇੱਕ ਗੁਰਪ੍ਰੀਤ ਸਿੰਘ, ਸੁਭਾਸ਼ ਬਜਾਜ, ਅੰਕੁਰ ਬਜਾਜ, ਇਹਨਾਂ ਨੂੰ 5-5 ਸਾਲ ਦੀ ਸਜ਼ਾ ਹੋਈ ਹੈ। ਟੋਟਲ 23 ਜਣੇ, ਜਿਨ੍ਹਾਂ 'ਚ 4 ਦੀ ਮੌਤ ਹੋ ਚੁੱਕੀ ਹੈ ਤੇ 2 ਪੀਓ ਡਿਕਲੇਅਰ ਕੀਤੇ ਜਾ ਚੁੱਕੇ ਨੇ। ਇਹ 400 ਕਰੋੜ ਰੁਪਏ ਦੀ ਆ ਡਰੱਗ ਮਨੀ। 11 ਸਾਲ ਪਹਿਲਾਂ ਇਹ ਮੁਕੱਦਮਾ ਮਾਮਲਾ ਸਾਹਮਣੇ ਆਇਆ, ਜਦੋਂ 2013 ਦੇ ਵਿੱਚ ਜਦੋਂ ਅਰਜਨਾ ਅਵਾਰਡੀ ਤੇ ਰੁਸਤਮੇ ਹਿੰਦ ਪੰਜਾਬ ਪੁਲਿਸ ਦੇ ਜਿਹੜੇ ਜਗਦੀਸ਼ ਭੋਲਾ ਨੂੰ ਫੜਿਆ ਸੀ। ਇਹ 6000 ਕਰੋੜ ਰੁਪਏ ਦਾ ਜਿਹੜਾ ਰੈਕਟ ਦੱਸਿਆ ਜਾ ਰਿਹਾ। ਔਰ ਸਾਲ 2019 ਦੇ ਵਿੱਚ ਇਸ ਮਾਮਲੇ ਨੂੰ ਸੀਬੀਆਈ ਦੀ ਅਦਾਲਤ ਨੇ ਵੀ 25 ਲੋਕਾਂ ਨੂੰ NDPS act ਦੇ ਤਹਿਤ ਸਜ਼ਾ ਸੁਣਾਈ ਸੀ। ਹੁਣ ਕਰੋੜਾਂ ਦੀ ਇਹਨਾਂ ਨੇ ਪ੍ਰਾਪਰਟੀ ਬਣਾਈ, ਇਨਕਮ ਟੈਕਸ ਭਰਿਆ ਨਹੀਂ ਹੈਗਾ। ਹਾਲਾਂਕਿ ਜਿੱਦਣ 24 ਜੁਲਾਈ ਨੂੰ ਇਹਨਾਂ ਦੇ ਜਗਦੀਸ਼ ਭੋਲੇ ਦੇ ਪਿਤਾ ਬਲਸ਼ਿੰਦਰ ਸਿੰਘ ਉਹਨਾਂ ਦੀ ਮੌਤ ਹੋਈ ਆ, ਉਦਣ ਵੀ ਇਹਨਾਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਜਦੋਂ 26 ਜਨਵਰੀ ਨੂੰ ਜੇਲ੍ਹ ਚੋਂ ਅੰਤਮ ਸੰਸਕਾਰ ਤੇ ਗਏ ਸੀ, ਕਿ ਮੈਨੂੰ ਫਸਾਇਆ ਗਿਆ ਔਰ ਇਹ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਆ, ਚਾਹੇ ਫਿਰ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹੁਣ ਇਹ ਹੈ ਕਿ ਇੰਨਾ ਵੱਡਾ ਈਡੀ ਨੇ ਸੁਣਾਤੀ, ਅੱਜ ਵੀ ਬੰਦਾ ਉਹੀ ਗੱਲ ਹੋ ਗਈ ਨਾ ਕਿ ਦੋਸ਼ੀ ਕਦੋਂ ਕਹਿੰਦਾ ਹੁੰਦਾ ਕਿ ਮੈਂ ਕੋਈ ਕਸੂਰ ਕੀਤਾ ਹੈਗਾ। ਇਹ ਵਾ, ਪਰ ਇਹ ਨਸ਼ੇ ਦਾ ਜਿਹੜਾ ਕਾਰੋਬਾਰ ਜਗਦੀਸ਼ ਭੋਲਾ ਨੂੰ ਲੈ ਕੇ ਪੰਜਾਬ ਚਰਚਾ 'ਚ ਆਇਆ, ਉੜਦਾ ਪੰਜਾਬ ਵਰਗੀਆਂ ਫਿਲਮਾਂ ਬਣੀਆਂ, ਪੰਜਾਬ ਦੀ ਜਵਾਨੀ ਅੱਜ ਵੀ ਬਰਬਾਦ ਹੋਈ, ਪੰਜਾਬ ਦੇ ਕਈ ਲੀਡਰਾਂ ਦਾ ਸਿਆਸੀ ਕੈਰੀਅਰ ਤਬਾਹ ਹੋਇਆ ਔਰ ਅੱਜ ਵੀ ਸਿਆਸਤ ਹੋ ਰਹੀ ਆ। ਕਈ ਜਿਹੜੇ ਮਸਲੇ ਉਹ ਜਾਣ ਕੇ ਲੰਮੇ ਖਿੱਚੇ ਜਾਂਦੇ ਨੇ ਤਾਂ ਜੋ ਪੋਲੀਟੀਕਲ ਤੌਰ ਤੇ ਜਿਹੜੀ ਆ ਮਾਈਲੇਜ ਮਿਲਦੀ ਰਹੇ। ਜਿਵੇਂ 84 ਦਾ ਮਸਲਾ ਪੋਲੀਟੀਕਲ ਤੌਰ ਤੇ ਮਾਈਲੇਜ ਮਿਲਦੀ ਰਹੀ ਹੈ, ਜਿਵੇਂ ਹੁਣ ਬੇਅਦਬੀ ਦਾ ਮਸਲਾ ਹੋ ਗਿਆ, ਪੋਲੀਟੀਕਲ ਤੌਰ ਤੇ ਮਾਈਲੇਜ ਲਈ ਜਾ ਰਹੀ ਹੈ। ਕਦੀ ਕਾਂਗਰਸ ਨੇ ਵੀ ਇਸ ਤੇ ਮਾਈਲੇਜ ਲਈ ਹੈ, ਕਦੀ aam aadmi party ਨੇ ਲਈ ਹੈਗੀ ਹੈ। ਹੁਣ ਆਹ ਨਸ਼ਿਆਂ ਦੇ ਮਸਲੇ ਦੇ ਵਿੱਚ ਵੀ, ਕਿਉਂਕਿ ਇਹ ਵੀ ਅਕਾਲੀ ਦਲ ਸਰਕਾਰ ਵੇਲੇ ਮਸਲਾ ਉੱਠਿਆ ਸੀ, ਉਸ ਤੇ ਪਹਿਲਾਂ ਸਿਆਸਤ ਕਾਂਗਰਸ ਪਾਰਟੀ ਨੇ ਕੀਤੀ, ਫਿਰ ਝਾੜੂ ਵਾਲੇ ਨੇ ਕੀਤੀ, ਫਿਰ ਕਾਂਗਰਸ ਦੀ ਸਰਕਾਰ ਬਣ ਗਈ, ਫਿਰ ਝਾੜੂ ਵਾਲਿਆਂ ਨੇ ਸਿਆਸਤ ਕੀਤੀ, ਹੁਣ ਝਾੜੂ ਵਾਲਿਆਂ ਦੀ ਸਰਕਾਰ ਆ, ਪੰਜਾਬ ਦੇ ਵਿੱਚ ਨਸ਼ਾ ਉੱਦਾਂ ਦਾ ਉੱਦਾਂ ਹੀ ਆ। ਮਤਲਬ ਕੁੱਲ ਮਿਲਾ ਕੇ ਨਸ਼ਿਆਂ ਤੋਂ ਲੈ ਕੇ ਗੁਰੂ ਸਾਹਿਬ ਜੀ ਦੀ ਬੇਅਦਬੀ ਦੇ ਮਸਲੇ ਤੱਕ ਨਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ, ਨਾ ਕਾਂਗਰਸ ਪਾਰਟੀ ਦੀ, ਤੇ ਨਾ ਹੀ ਆ 27 28 ਮਹੀਨਿਆਂ ਤੋਂ ਚੱਲਦੀ ਜਿਹੜੀ aam aadmi party, ਇਹਨਾਂ ਨੇ ਆਪਣੀ ਕੋਈ ਗੰਭੀਰਤਾ ਦਿਖਾਈ ਹੈ। ਅਕਾਲੀ ਦਲ ਇਸੇ ਕਰਕੇ ਤੇ ਰੋਂਦਾ ਕਿ ਸਾਨੂੰ ਤੇ ਤੁਸੀਂ ਫਾਹੇ ਟੰਗੀ ਜਾ ਰਹੇ ਹੋ, ਕਾਂਗਰਸ ਤੇ ਝਾੜੂ ਵਾਲਿਆਂ ਨੂੰ ਕੋਈ ਪੁੱਛ ਨਹੀਂ ਰਿਹਾ ਹੈਗਾ। ਉਹ ਤਾਂ ਕਹਿੰਦੇ ਕਿ ਉਹ ਵੀ ਜਿਹੜੇ ਸੋ ਕਾਲਡ ਪੰਥਕ ਲੀਡਰ ਸੀ, ਜਿਨ੍ਹਾਂ ਨੇ ਬਰਗਾੜੀ ਮੋਰਚਾ ਲਾਇਆ ਸੀ ਜਾਂ ਜਿਨ੍ਹਾਂ ਨੇ ਉਦੋਂ ਕੋਟਕਪੂਰਾ ਗੋਲੀਕਾਂਡ ਦੀ ਧਰਨਾ ਲਾਇਆ, ਉਹ ਅੱਜ ਕੱਲ੍ਹ ਕਿੱਥੇ ਨੇ? ਉਹਦੇ ਰੌਲਾ ਇਸ ਗੱਲ ਦਾ ਪਾ ਰਹੇ ਨੇ, ਤੇ ਉਹ ਵੀ ਇਹ ਰੌਲਾ ਵੀ ਅੱਜ ਕੱਲ੍ਹ ਕੁੰਵਰ ਵਿਜੇ ਪ੍ਰਤਾਪ ਵੀ ਕਿੱਥੇ ਨੇ। ਹੁਣ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਕਿਉਂਕਿ ਪ੍ਰਦੀਪ ਕਲੇਰ ਆ ਗਏ ਨੇ, ਪ੍ਰਦੀਪ ਕਲੇਰ ਨੂੰ ਲਾਜ਼ਮੀ ਤੌਰ ਤੇ ਭਗੌੜਾ ਬੰਦਾ ਜਿਹਨੂੰ ਪੁਲਿਸ ਨੇ ਫੜ ਕੇ ਲਿਆਂਦਾ, ਖਬਰਾਂ ਛਪੀਆਂ ਜਦੋਂ ਪਿੱਛੇ ਜੇ ਯੂਪੀ ਦੇ ਵਿੱਚ, ਫਿਰ ਪੁਲਿਸ, ਪੰਜਾਬ ਪੁਲਿਸ ਹਾਲਾਂਕਿ ਪਹਿਲਾਂ ਹੀ ਜਾਗਦੀ ਸੀ ਲੇਕਿਨ ਸੁੱਤੀ ਹੋਣ ਦਾ ਡਰਾਮਾ ਕਰਦੀ ਸੀ। ਜਦੋਂ ਫੋਟੋਆਂ ਵਾਇਰਲ ਹੋਈਆਂ, ਫਿਰ ਜਾ ਕੇ ਇਹਨਾਂ ਨੇ ਫੜ ਕੇ ਲਿਆਂਦਾ। ਫਿਰ ਉਹਨੂੰ ਲੱਗਾ ਵੀ ਮੈਨੂੰ ਵਾਅਦਾ ਮਾਫ ਗਵਾਹ ਬਣ ਜਾਣਾ ਚਾਹੀਦਾ, ਉਹ ਅਗਲਾ ਵਾਅਦਾ ਮਾਫ ਗਵਾਹ ਬਣ ਗਿਆ। ਪਰ ਸਵਾਲ ਹੈ ਕਿ ਜਿਹੜੀ ਇਹ ਇਸ ਮਸਲੇ ਜਿਹੜੀ ਸਿਆਸਤ ਜਾਂ ਤਾਣਾ ਬਾਣਾ ਉਲਝਿਆ ਹੈਗਾ, ਇਹਦਾ ਮੈਨੂੰ ਲੱਗਦਾ ਕੋਈ ਅੰਤ ਨਹੀਂ ਆ। ਸਿਆਸਤ ਹੁੰਦੀ ਰਹਿਣੀ ਹੈਗੀ ਆ ਔਰ ਲਾਜ਼ਮੀ ਤੌਰ ਤੇ ਇਹਦਾ ਜਿਹੜਾ ਨੁਕਸਾਨ ਹੈ ਇਹ ਅਕਾਲੀ ਦਲ ਨੂੰ ਝੱਲਣਾ ਹੀ ਪੈਣਾ ਹੈਗਾ। ਔਰ ਅਕਾਲੀ ਦਲ ਵਾਲੇ ਜਿਵੇਂ ਕਹਿ ਰਹੇ ਨੇ ਕਿ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ, ਉਹਦੇ 'ਚੋਂ ਕਹਿ ਰਹੇ ਕਿ ਕੋਈ ਅੰਦਰੂਨੀ ਵੀ ਸ਼ਕਤੀਆਂ ਨੇ, ਕੋਈ ਬਾਹਰਲੀਆਂ ਸ਼ਕਤੀਆਂ ਨੇ, ਕੋਈ ਏਜੰਟ ਨੇ, ਪਤਾ ਨਹੀਂ ਕੀ ਕੁਝ ਅੱਜ ਸਾਰਿਆਂ ਨੇ ਕਿਹਾ ਹੈਗਾ। ਪਰ ਇਹ ਹੈ ਕਿ ਕਾਸ਼ ਇਹਨਾਂ ਸਮੇਂ ਸਿਰ ਕਾਰਵਾਈ ਕੀਤੀ ਹੁੰਦੀ ਜਾਂ ਆਪਣੀ ਪੀੜ੍ਹੀ ਥੱਲੇ ਸਮੇਂ ਸਿਰ ਸੋਟਾ ਮਾਰਿਆ ਹੁੰਦਾ ਨਾ, ਤੇ ਅਕਾਲੀ ਦਲ ਦਾ ਆ ਹਸ਼ਰ ਤੇ ਨਸ਼ਰ ਨਹੀਂ ਸੀ ਹੋਣਾ।